ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਪੁਲਿਸ ਵੱਲੋਂ ਜਿਹੜਾ ਗੈਂਗਸਟਰਾਂ ਦੇ ਨਾਲ ਜਿਹੜਾ ਹੁਣ ਮੁਕਾਬਲਾ ਹੋਇਆ ਤੇ ਇੱਕ ਗੈਂਗਸਟਰ ਸੀ ਜਿਹੜਾ ਘਾਇਲ ਹੋ ਕੇ ਜਿਸ ਨੂੰ ਮਾਨਸਾ ਦੇ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਭੈਣੀ ਵਾਗੇ ਤੋਂ ਪਾਸੇ ਹੁੰਦਾ ਇਹ ਰੋਡ, ਜਿਸ ਦੇ ਉੱਪਰ ਜਿਹੜੀ ਪੁਲਿਸ ਵੱਲੋਂ ਹੁਣ ਵੀ ਜਿਹੜੀ ਕਾਰਵਾਈ ਹੈ, ਉਹ ਤਫਤੀਸ਼ ਆ, ਉਹ ਕੀਤੀ ਜਾ ਰਹੀ ਹੈ। ਤਾਂ ਜਾਣਕਾਰੀ ਇਹ ਹਾਲਸ ਹਾਸਲ ਹੋਈ ਹੈ ਕਿ ਜਸਦੀਪ ਸਿੰਘ, ਜਿਸ ਨੂੰ ਜਿਹੜਾ ਹਥਿਆਰਾਂ ਦੀ ਬਰਾਮਦਗੀ ਦੇ ਲਈ ਲਿਜਾਇਆ ਜਾ ਰਿਹਾ ਸੀ, ਉਸ ਦਾ ਰਿਮਾਂਡ ਜਿਹੜਾ ਪੁਲਿਸ ਵੱਲੋਂ ਲਿਆ ਗਿਆ ਸੀ ਮਾਨਯੋਗ ਅਦਾਲਤ ਤੋਂ। ਤਾਂ ਉਸ ਬਰਾਮਦਗੀ ਦੇ ਦੌਰਾਨ ਜਸਦੀਪ ਸਿੰਘ ਨੇ ਉਹਨਾਂ ਹਥਿਆਰਾਂ ਦੇ ਵਿੱਚੋਂ ਹੀ ਜਿਹੜੀ ਫਾਇਰਿੰਗ ਕੀਤੀ ਤੇ ਫਾਇਰਿੰਗ ਦੇ ਜਵਾਬੀ ਫਾਇਰ ਜਦੋਂ ਪੁਲਿਸ ਵੱਲੋਂ ਕੀਤਾ ਗਿਆ ਤਾਂ ਉਹ ਘਾਇਲ ਹੋ ਜਾਂਦਾ, ਜਿਸ ਨੂੰ ਜਿਹੜਾ ਮਾਨਸਾ ਦੇ ਸਿਵਲ ਹਸਪੀਟਲ ਦੇ ਵਿੱਚ ਲਿਜਾਂਦਾ ਜਾਂਦਾ। ਤਾਂ ਇਹ ਮਾਮਲਾ ਪ੍ਰਗਟ ਸਿੰਘ, ਜੋ ਸਿੱਧੂ ਮੂਸੇਵਾਲਾ ਦੇ ਨਜ਼ਦੀਕੀ ਦੇ ਉੱਪਰ ਜਿਹੜੇ ਘਰ ਦੇ ਉੱਪਰ ਫਾਇਰਿੰਗ ਹੁੰਦੀ ਆ, ਉਹ ਮਾਮਲਾ ਜਿਹੜਾ ਜਿਸ ਦੇ ਵਿੱਚ ਜਸਦੀਪ ਸਿੰਘ ਜੱਸੀ ਜਿਹੜਾ ਦੋਸ਼ੀ ਦੱਸਿਆ ਜਾਂਦਾ, ਉਸ ਦਾ ਵੀ ਰਿਮਾਂਡ ਜਿਹੜਾ ਲਿਆ ਜਾਂਦਾ। ਪਰ ਹਥਿਆਰਾਂ ਦੀ ਬਰਾਮਦਗੀ ਜਿਹੜੀ ਹੈ, ਜਿਸ ਨੂੰ ਕਰਵਾਉਣ ਦੇ ਲਈ ਪੁਲਿਸ ਪਾਰਟੀ ਮਾਨਸਾ ਦੇ ਐਸਐਚਓ ਸਿਟੀ ਟੂ ਤੇ ਨਾਲ ਹੀ ਮਾਨਸਾ ਦੇ ਜਿਹੜੇ ਆ ਐਸਐਚਓ ਜੋਗਾ ਤੇ ਡਿਪਟੀ ਮਾਨਸਾ ਦੇ ਜਿਹੜੇ ਨੇ, ਉਹ ਇੱਥੇ ਮੌਜੂਦ ਨੇ। ਤਾਂ ਦੇਖ ਸਕਦੇ ਹੋ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ, ਪਰ ਕੁਝ ਵੀ ਜਿਹੜਾ ਇਸ ਬਾਰੇ ਜਾਣਕਾਰੀ ਜਿਹੜੀ ਹੈ ਦੇਣ ਤੋਂ ਹਲੇ ਇਨਕਾਰ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਦੂਰ ਖੜੀ ਪੁਲਿਸ ਦੀ ਟੀਮ ਜਿਹੜੀ ਆ ਆਪਣੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਜੋ ਗੈਂਗਸਟਰ ਘਾਇਲ ਹੋਇਆ, ਉਸ ਦਾ ਕਾਰਨ ਇਹ ਬਣਦਾ ਕਿ ਸਿੱਧੂ ਮੂਸੇਵਾਲਾ ਦੇ ਕਰੀਬੀ ਦੇ ਘਰ ਦੇ ਉੱਪਰ ਜਦੋਂ ਫਾਇਰਿੰਗ ਹੁੰਦੀ ਹੈ ਤਾਂ ਦੋਸ਼ੀ ਜਿਹੜੇ ਨੇ ਉਹਨਾਂ ਦਾ ਰਿਮਾਂਡ ਲਿਆ ਜਾਂਦਾ ਤੇ ਰਿਮਾਂਡ ਦੇ ਦੌਰਾਨ ਹਥਿਆਰਾਂ ਦੀ ਬਰਾਮਦਗੀ ਦੇ ਲਈ ਉਸ ਨੂੰ ਜਿਹੜਾ ਇਸ ਜਗ੍ਹਾ ਤੇ ਲਿਆਂਦਾ ਜਾਂਦਾ, ਪਰ ਉਸੇ ਦੌਰਾਨ ਉਸਨੇ ਉਹਨਾਂ ਹਥਿਆਰਾਂ ਦੇ ਨਾਲ ਜਿਹੜੀ ਹੈ ਉਹ ਫਾਇਰਿੰਗ ਕੀਤੀ। ਤਾਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਬਿਆਨ ਕਰਦੀਆਂ ਨੇ। ਤਾਂ ਦੇਖ ਸਕਦੇ ਹੋ ਪੁਲਿਸ ਪਾਰਟੀ ਵੱਲੋਂ ਜਿਹੜਾ ਆਪਣੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਜਸਦੀਪ ਸਿੰਘ ਉਰਫ ਜੱਸੀ ਪੈਂਚਰ ਦੱਸਿਆ ਜਾ ਰਿਹਾ, ਜਿਸ ਦਾ ਨਾਮ ਜਿਸ ਗੈਂਗਸਟਰ ਨੂੰ ਕਹਿ ਸਕਦੇ ਹਾਂ ਵੀ ਉਸ ਵੱਲੋਂ ਬਰਾਮਦਗੀ ਕਰਵਾਈ ਜਾ ਰਹੀ ਸੀ। ਰਿਮਾਂਡ ਦੇ ਦੌਰਾਨ ਹਥਿਆਰਾਂ ਦੀ ਬਰਾਮਦਗੀ ਹੋਣੀ ਸੀ। ਇਹ ਸਿੱਧੂ ਮੂਸੇਵਾਲਾ ਦਾ ਸਾਥੀ ਪ੍ਰਗਟ ਸਿੰਘ, ਜਿਸ ਦੇ ਘਰ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, ਉਸ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਤਾਂ ਲਾਰੈਂਸ ਗਰੁੱਪ ਵੱਲੋਂ ਦੱਸਿਆ ਜਾ ਰਿਹਾ ਵੀ ਉਸ ਨੂੰ ਮੈਸੇਜ ਕੀਤੇ ਜਾਂਦੇ ਨੇ, ਪਰ ਉਸ ਤੋਂ ਬਾਅਦ ਪੁਲਿਸ ਕਾਰਵਾਈ ਕਰਦੀ ਹੈ, ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰਦੀ ਹੈ। ਤਾਂ ਉਸ ਤੋਂ ਬਾਅਦ ਰਿਮਾਂਡ ਦੇ ਦੌਰਾਨ ਜਦੋਂ ਹਥਿਆਰਾਂ ਦੀ ਬਰਾਮਦਗੀ ਇੱਥੇ ਕਰਵਾਉਣ ਦੇ ਲਈ ਲਿਆਂਦਾ ਜਾਂਦਾ ਤਾਂ ਜਿਹੜਾ ਜਸਦੀਪ ਵੱਲੋਂ ਫਾਇਰ ਕੀਤਾ ਜਾਂਦਾ ਤੇ ਜਵਾਬੀ ਫਾਇਰ ਦੇ ਵਿੱਚ ਪੁਲਿਸ ਵੱਲੋਂ ਉਸ ਨੂੰ ਜਿਹੜਾ ਜਦੋਂ ਫਾਇਰ ਕੀਤਾ ਜਾਂਦਾ ਤਾਂ ਉਹ ਘਾਇਲ ਹੋ ਜਾਂਦਾ। ਹੁਣ ਜਿਹੜਾ ਉਸ ਨੂੰ ਮਾਨਸਾ ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ ਜਾਣਕਾਰੀ ਜਿਹੜੀ ਹੈ ਕਿਤੇ ਨਾ ਕਿਤੇ ਵੀ ਉਸ ਦਾ ਸਾਥੀ ਕੌਣ ਸੀ, ਨਾਲ ਕੌਣ ਸੀ, ਇਹ ਸਾਰੀ ਜਾਣਕਾਰੀ ਪੁਲਿਸ ਵੱਲੋਂ ਹੀ ਜਿਹੜੀ ਹੈ ਅਧਿਕਾਰੀਆਂ ਵੱਲੋਂ ਦਿੱਤੀ ਜਾਣੀ ਹੈ। ਉਹ ਕੁਝ ਸਮੇਂ ਬਾਅਦ ਜਿਹੜੀ ਹੈ ਮੀਡੀਆ ਦੇ ਨਾਲ ਸਾਂਝੀ ਕਰਨ ਦੀ ਗੱਲ ਕਹੀ ਜਾ ਰਹੀ ਹੈ ਵੀ ਜਲਦੀ ਜਿਹੜਾ ਇਹ ਅਪਡੇਟ ਵੀ ਮੀਡੀਆ ਦੇ ਨਾਲ ਸਾਂਝਾ ਕੀਤਾ ਜਾਏਗਾ ਵੀ ਇਸ ਦਾ ਸਾਥੀ ਕੋਈ ਨਾਲ ਸੀ ਜਾਂ ਨਹੀਂ, ਕਿਹੜੇ-ਕਿਹੜੇ ਹਥਿਆਰਾਂ ਦੀ ਬਰਾਮਦਗੀ ਹੋਈ ਹੈ ਤੇ ਇਸ ਦੇ ਵਿੱਚ ਕੇਸ ਦੇ ਵਿੱਚ ਹੋਰ ਕੀ ਨਵੇਂ ਖੁਲਾਸੇ ਹੋਣੇ ਆ।
ਤੁਹਾਨੂੰ ਪਹਿਲਾਂ ਹੀ ਪਤਾ ਹੈ, ਦੋ ਤਰੀਕ ਦੀ ਰਾਤ ਜਿਹੜੀ ਸਾਡੇ ਪ੍ਰਗਟ ਸਿੰਘ ਟਰਾਂਸਪੋਰਟਰ ਹੈ, ਉਹਨਾਂ ਦੇ ਘਰ ਜਿਹੜੀ ਘਰ ਦੇ ਅੱਗੇ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਅਸੀਂ ਫਿਰ ਇਹ ਜਸਦੇਵ ਸਿੰਘ ਜੱਸੀ ਪੈਂਚਰ, ਜਿਹੜਾ ਮੇਨ ਮੁਲਜ਼ਮ ਹੈ, ਇਹਨੂੰ ਅਸੀਂ ਲਿਆਂਦਾ ਸੀਗਾ ਤੇ ਅੱਜ ਜਿਹੜਾ ਫ- ਇਹਦੀ ਫਰਦਿੰਗ ਸ਼ਾਪ ਤੇ ਐਸਐਚਓ ਵੱਲੋਂ ਥਾਣਾ ਸਦਰ ਦੇ ਏਰੀਏ ਦੇ ਵਿੱਚ ਇਹਦੇ ਕੋਲ ਵੈਪਨ ਰਿਕਵਰੀ ਲਈ ਗਏ ਸੀਗੇ ਤੇ ਉੱਥੇ ਜਿੱਥੇ ਰਿਕਵਰੀ ਕਰਾ ਰਿਹਾ ਸੀਗਾ, ਉੱਥੇ ਵੈਪਨ ਲੋਡਡ ਸੀਗਾ ਪਹਿਲਾਂ ਹੀ। ਉਹ ਇਹਨੇ ਇੱਕਦਮ ਜਿਹੜੀ ਆ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਜਵਾਬੀ ਫਾਇਰਿੰਗ ਦੇ ਵਿੱਚ ਇਹ ਜ਼ਖਮੀ ਹੋਇਆ।
ਸਰ, ਲੱਗਦਾ ਨਹੀਂ ਉੱਥੇ ਅਣਗਹਿਲੀ ਹੋਈ ਹੈ? ਜਦੋਂ ਅਸਲਾ ਬਰਾਮਦ ਕਰਾਉਣਾ ਸੀ ਤਾਂ ਇਹਨੂੰ ਨਿਗਰਾਨੀ ਰੱਖਣੀ ਚਾਹੀਦੀ ਸੀ, ਜਾਨ ਵੀ ਜਾ ਸਕਦੀ ਸੀ।
ਦੇਖੋ, ਇਹ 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 ਸਾਰਾ ਦੂਜੇ ਹਲਕਾ ਜੀ ਉਹ ਵੀ ਉੱਥੇ ਮੌਕੇ ਤੇ ਗਏ ਆ, ਮੈਂ ਵੀ ਉੱਥੇ ਜਾ ਰਿਹਾ। ਬਾਕੀ ਜਿਹੜੀ ਇਹ ਡਿਟੇਲਡ ਇਨਵੈਸਟੀਗੇਸ਼ਨ ਆ, ਉੱਥੇ ਅਸੀਂ ਮੈਜਿਸਟ੍ਰੇਟ ਵੀ ਬੁਲਾਵਾਂਗੇ, ਉਹ ਫਿਰ ਤੁਹਾਨੂੰ ਡਿਟੇਲ 'ਚ ਅਸੀਂ ਦੱਸ ਦਿਆਂਗੇ।
ਸਰ, ਕਿੰਨੇ ਫਾਇਰ ਹੋਏ ਨੇ ਜੀ?
ਤੇ ਸਰ, ਜਦੋਂ ਉਹਦੇ ਹੱਥ ਹੱਥ ਕੜੀ ਲੱਗੀ ਹੋਈ ਸੀ, ਫਿਰ ਉਸ ਤਰ੍ਹਾਂ ਉਸਨੇ ਕਿਸ ਤਰ੍ਹਾਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਬਾਅਦ ਚ ਦੱਸ ਦਿਆਂਗੇ। ਇਸ ਵੇਲੇ ਇਹ ਹੈ ਕਿ ਹੀ is out of danger.
ਚਲੋ ਜੀ, ਚਲੀਏ।
ਸਰ,
ਸਰ,
ਸਰ, ਕਿੰਨੇ ਕੁ ਫਾਇਰ
ਕਿੰਨੇ ਫਾਇਰ
ਕਿੰਨੇ ਫਾਇਰ ਹੋਇਆ ਜੀ?
ਲੱਗੇ ਆ ਇਹਦੇ?
ਇਹ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਚ ਬਾਅਦ 'ਚ ਦੱਸਾਂ, ਅਸੀਂ ਮੌਕਾ ਦੇ।
ਸਰ, ਗੋਲੀ ਕਿੱਥੇ ਚਲੋ ਕੋਈ ਗੱਲ ਨਹੀਂ, ਗੋਲੀ ਤੁਸੀਂ।